ਭਗਵਾਨ ਸ੍ਰੀ ਚੰਦਰ ਜੀ ਮਹਾਰਾਜ ਜੀ ਦਾ ਜਨਮ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਮਹੰਤ ਪ੍ਰਤਾਪ ਦਾਸ ਜੀ ਦੀ ਅਗਵਾਈ ਹੇਠ ਗੋਪਾਲ ਨਗਰ ਮਜੀਠਾ ਰੋਡ ਵਿਖੇ ਭਗਵਾਨ ਸ੍ਰੀ ਚੰਦਰ ਜੀ ਦਾ ਜਨਮ ਦਿਹਾੜੇ ਮੌਕੇ ਆਯੋਜਿਤ ਧਾਰਮਿਕ ਸਮਾਗਮ ਵਿੱਚ ਦੇਸ਼ ਭਰ ਤੋਂ ਸੰਤ ਮਹਾਂਪੁਰਸ਼ਾਂ ਨੇ ਹਿੱਸਾ ਲਿਆ। ਮਹੰਤ ਜਮਨਾ ਦਾਸ, ਮਹੰਤ ਭੀਮ ਦਾਸ, ਮਹੰਤ ਬਲਵਿੰਦਰ ਦਾਸ, ਸੰਤ ਸੁਖਬੀਰ ਦਾਸ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਤ ਮਹਾਂਪੁਰਸ਼ਾਂ ਨੇ ਇਸ ਸਮਾਗਮ ਵਿੱਚ ਸ਼ਿਰਕਤ ਕੀਤੀ। ਸੰਤਾਂ ਨੇ ਭਗਵਾਨ ਸ੍ਰੀ ਚੰਦਰ ਜੀ ਦੀਆਂ ਸਿੱਖਿਆਵਾਂ ਤੇ ਚੱਲਣ ਦਾ ਜ਼ੋਰ ਦਿੱਤਾ। ਉਹਨਾਂ ਆਖਿਆ ਕਿ ਭਗਵਾਨ ਸ੍ਰੀ ਚੰਦਰ ਜੀ ਨੇ ਆਪਣੇ ਜੀਵਨ ਦੌਰਾਨ ਲੋਕਾਂ ਨੂੰ ਧਰਮ ਦੇ ਮਾਰਗ ਤੇ ਚੱਲਣ ਲਈ ਪ੍ਰੇਰਿਤ ਕੀਤਾ। ਇਸ ਮੌਕੇ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ। ਇਸ ਮੌਕੇ ਮਹੰਤ ਪ੍ਰਤਾਪ ਦਾਸ ਨੇ ਆਏ ਹੋਏ ਸੰਤਾਂ ਮਹਾਂਪੁਰਸ਼ਾਂ ਨੂੰ ਸਨਮਾਨਿਤ ਕੀਤਾ ਅਤੇ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਅਖਾੜਾ ਘਮੰਡਾ ਦਾਸ ਇਲਿਆਸ ਬੇਰੀਵਾਲਾ ਵਿੱਚ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਦਾ 531ਵਾਂ ਜਨਮ ਦਿਹਾੜਾ ਮਨਾਇਆ ਗਿਆ, ਜਿਸ ਵਿੱਚ ਕਿ ਰਾਜਸਥਾਨ ਤੋਂ, ਹਰਿਆਣੇ ਤੋਂ ਸੰਤ ਮਹੰਤ ਨਿਰਵਾਣ ਮਹਾਮੰਡਲੇਸ਼ਵਰਾਂ ਨੇ ਸ਼ਿਰਕਤ ਕੀਤੀ ਅਤੇ ਸੁਖਮਨੀ ਸਾਹਿਬ ਦੇ ਪਾਠ ਦੇ ਭੋਗ ਪਏ। ਉਸ ਤੋਂ ਉਪਰੰਤ ਕੀਰਤਨ ਕੀਤਾ ਗਿਆ ਤੇ ਉਸ ਤੋਂ ਬਾਅਦ ਮਹੰਤਾਂ ਦੀ ਪੂਜਾ ਦਕਸ਼ਨਾ ਕੀਤੀ ਗਈ। ਲੰਗਰ ਭੰਡਾਰ ਸਵੇਰ ਤੋਂ ਹੀ ਚੱਲ ਰਹੇ ਨੇ ਤੇ ਹਰ ਸਾਲਾਂ ਦੀ ਤਰ੍ਹਾਂ ਇਸ ਹਰ ਸਾਲ ਅਖਾੜਾ ਬੇਰੀਵਾਲਾ ਵੱਲੋਂ ਇਹ ਦਿਨ ਮਨਾਇਆ ਜਾਂਦਾ।
ਮਹੰਤ ਜਿਹੜੇ ਇੱਥੇ ਅੰਮ੍ਰਿਤਸਰ ਆਏ ਗੁਰੂ ਦੀ ਨਗਰੀ 'ਚ, ਇੰਨਾ ਅੱਛਾ ਸ਼ਬਦਾਂ ਦਾ ਖਜ਼ਾਨਾ ਜਿਹੜਾ ਸੰਗਤਾਂ ਨੂੰ ਦੇ ਕੇ ਗਏ, ਲੱਗਦਾ ਨਹੀਂ ਐਸਾ ਸਮਾਗਮ ਹੋਣੇ ਚਾਹੀਦੇ ਆ?
ਸਾਡੇ ਉਦਾਸੀ ਸੰਪਰਦਾ ਦੇ ਵਿੱਚ ਪਹਿਲੇ ਸ਼ਰਾਧ ਤੋਂ ਲੈ ਕੇ ਹੁਣ ਤੱਕ ਲਗਾਤਾਰ ਹੀ ਸਮਾਗਮ ਚੱਲਦੇ ਰਹਿੰਦੇ ਆ, ਜਿਹਦੇ ਵਿੱਚ ਕਿ ਮਹਾਮੰਡਲੇਸ਼ਵਰ ਜੋਗਿੰਦਰਾਨੰਦ ਜੀ, ਜੋ ਕਿ ਰਾਜਸਥਾਨ ਦੇ ਵਿੱਚ ਬਹੁਤ ਹੀ ਵਿਦਵਾਨ ਹਨ, ਉਸ ਤੋਂ ਇਲਾਵਾ ਨਾਨਕ ਚੱਕ, ਜੋ ਕਿ ਬਾਬਾ ਸ਼੍ਰੀ ਚੰਦ ਜੀ ਦੀ ਚਰਨ ਪ੍ਰਾਪਤ ਜਗ੍ਹਾ ਹੈ, ਉੱਥੋਂ ਦੇ ਸੰਤ ਆਏ ਸਨ। ਹੋਰ ਸਰਹਾਲੇ ਦੇ ਹਿੰਮਤ ਪ੍ਰਕਾਸ਼ ਜੀ, ਸਾਰੇ ਹੀ ਗੁਣਾਂ ਦੇ ਭਰਪੂਰ ਪੰਜਾਂ ਵੇਦਾਂ ਦੇ ਗਿਆਨੀ ਮਹੰਤ ਸੰਤ ਆਏ ਨੇ। ਉਹ ਸੰਗਤ ਨੂੰ ਇਦਾਂ ਹੀ ਆਪਣੇ ਬਿਆਨਾਂ ਬਚਨਾਂ ਨਾਲ ਨਿਹਾਲ ਕਰਦੇ ਰਹਿਣ।
ਸ਼੍ਰੀ ਚੰਦ ਜੀ ਦੀ ਆਪਾਂ ਗੱਲ ਕਰੀਏ, ਕਿੱਦਾਂ ਦੇਖਦੇ ਤੁਸੀਂ ਉਹਨਾਂ ਨੂੰ, ਉਹਨਾਂ ਦੇ ਭਗਤੀ ਦਾ ਸਟਾਈਲ?
ਬਾਬਾ ਸ਼੍ਰੀ ਚੰਦ ਜੀ ਸਿੱਖ ਧਰਮ ਦੇ ਵਿੱਚ ਇਕਲੌਤੇ ਇਹੋ ਜਿਹੇ ਸੰਤ ਹੋਏ ਜਿਨ੍ਹਾਂ ਨੇ 6 ਗੁਰੂਆਂ ਦੇ ਦਰਸ਼ਨ ਕੀਤੇ ਅਤੇ ਉਹਨਾਂ ਦੀ ਆਯੂ 1,52,000 ਸਾਲ ਦੀ ਹੋਈ ਹੈ। ਤੇ ਜੋ ਗੁਰੂ ਨਾਨਕ ਦੇ ਸੁਪੁੱਤਰ ਹੋਣ, ਹੁਣ ਆਪਾਂ ਪੰਜਾ ਸਾਹਿਬ ਤੇ ਜਾਂਦੇ ਹਾਂ ਤਾਂ ਉੱਥੇ ਮਹਾਰਾਜ ਦਾ ਪੰਜਾ ਛਪਿਆ, ਜਾਂ ਹੋਰ ਆਪਾਂ ਉਹਨਾਂ ਦੀਆਂ ਨਿਸ਼ਾਨੀਆਂ ਦੇ ਗੁਰਦੁਆਰਾ ਸਾਹਿਬ ਤੇ ਦਰਸ਼ਨ ਕਰਨ ਜਾਂਦੇ ਹਾਂ, ਉਹ ਤਾਂ ਉਹਨਾਂ ਦੇ ਅੰਸ਼ ਵੰਸ਼ ਸਨ। ਸੋ ਇਹ ਦੱਸਣ ਦੀ ਜ਼ਰੂਰਤ ਹੀ ਨਹੀਂ ਕਿ ਉਹ ਕੀ ਕਰਨ ਦੇ ਮਾਲਕ ਸਨ।
ਲੱਗਦਾ ਨਹੀਂ ਅਸੀਂ ਭਾਗਸ਼ਾਲੀ ਹਾਂ, ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਹਾਂ, ਸੰਗਤਾਂ ਨੂੰ ਨਾਲ ਜੋੜ ਕੇ ਅਸੀਂ ਅੱਗੇ ਲਿਜਾਣਾ ਚਾਹੁੰਦੇ ਹਾਂ?
ਬਿਲਕੁਲ ਮਹਾਰਾਜ, ਜੋ ਵੀ ਬਾਬਾ ਸ਼੍ਰੀ ਚੰਦ ਜੀ ਦੇ ਸਿਧਾਂਤ ਹੈ, ਗੁਰੂ ਨਾਨਕ ਦੇਵ ਜੀ ਦੇ ਸਿਧਾਂਤ ਹੈ, ਕਿਰਤ ਕਰੋ ਵੰਡ ਛਕੋ, ਉਹਦੇ ਤੇ ਸਮੂਲ ਤੇ ਸਾਡਾ ਅਖਾੜਾ ਚੱਲਦਾ ਹੈ, ਜੋ ਕਿ ਸਮੇਂ-ਸਮੇਂ ਸਿਰ ਮੈਡੀਕਲ ਕੈਂਪ, ਜਿਵੇਂ ਹੁਣ ਹੜ੍ਹਾਂ ਦੇ ਡਿਊਟੀ ਆਈ ਹੈ ਤਾਂ ਅੱਜ 15 ਦਿਨ ਹੋ ਚੁੱਕੇ ਨੇ, ਤਾਂ ਡੇਲੀ ਅਖਾੜੇ ਵੱਲੋਂ ਕੰਬਲ, ਦਵਾਈਆਂ, ਗੱਦੇ, ਸਿਰਹਾਣੇ, ਹੋਰ ਵੀ ਜ਼ਰੂਰਤ ਦਾ ਜੋ ਵੀ ਸਮਾਨ ਹੈ ਬੱਚਿਆਂ ਦਾ, ਲੇਡੀਜ਼ ਦਾ, ਉਹ ਸਾਰਾ ਪਹੁੰਚਾਇਆ ਜਾ ਰਿਹਾ ਲਗਾਤਾਰ।
ਲੋਕਾਂ ਦੀ ਪੀੜਾਂ ਨੂੰ ਸਮਝਦੇ ਹੋ, ਜ਼ਰੂਰਤਮੰਦ ਨੂੰ ਉਹਦੀਆਂ ਅੱਖਾਂ ਫੜ ਕੇ ਉਹਨੂੰ ਕੁਝ ਦੇਣਾ ਹੀ ਇਨਸਾਨੀਅਤ ਹੈ। ਇਹ ਵੀ ਭਗਤੀ ਦਾ ਇੱਕ ਮਾਰਗ ਹੈ।
ਇਨਸਾਨੀਅਤ ਇਹ ਇੱਕ ਉਦਾਸੀ ਸੰਪਰਦਾ ਇੱਦਾਂ ਦੀ ਸੰਪਰਦਾ ਜਿਹਦੇ ਵਿੱਚ ਕਿ ਜੋ ਤੁਸੀਂ ਦੇਖਿਆ ਪੰਗਤ ਪੂਜਾ ਹੁੰਦੀ ਹੈ, ਜੋ ਕਿ ਬੇਸਿਕਲੀ ਹੁੰਦੀ ਹੈ ਕਿ ਜੋ ਉਦਾਸੀ ਸੰਤ ਕਿਸੇ ਵੀ ਦੂਰੋਂ ਚੱਲ ਕੇ ਆਇਆ ਤਾਂ ਉਹਦਾ ਉਹ ਭਾੜਾ ਹੁੰਦਾ।
ਕਿ ਉਹ ਆਇਆ, ਉਹਨੂੰ ਦਕਸ਼ਨਾ ਮਿਲੀ ਹੈ, ਕਿ ਉਹ ਆਪਣੇ ਤੋਂ ਕੋਈ ਸਾਧੂ ਕੋਈ ਕੰਮ ਤਾਂ ਕਰਦੇ ਨਹੀਂ, ਕਿਉਂਕਿ ਉਹ ਰੱਬ ਦਾ ਸਿਮਰਨ ਕਰਨਾ ਹੈ। ਪਰ ਅੱਜ ਦੇ ਸਮੇਂ ਦੇ ਪੁਰਾਣੇ ਸਮੇਂ ਦੇ ਵਿੱਚ ਚੱਲ ਕੇ ਆਉਂਦੇ ਸਨ ਤੇ ਅੱਜ ਖਰਚਾ ਹੁੰਦਾ, ਤਾਂ ਉਹਦੇ ਕਰਕੇ ਹਰੇਕ ਸਾਡੀ ਉਦਾਸੀ ਸੰਪਰਦਾ 'ਚ ਪ੍ਰਣਾਲੀ ਹੈ ਕਿ ਜਿਹੜਾ ਵੀ ਸਾਧੂ ਕੋਈ ਸੰਗਤ ਆਉਂਦੀ ਹੈ ਤਾਂ ਉਹਨੂੰ ਪੰਗਤ ਪੂਜਾ ਦਿੱਤੀ ਜਾਂਦੀ ਹੈ। ਉਸ ਤੋਂ ਇਲਾਵਾ ਵੀ ਲੋੜਵੰਦਾਂ ਨੂੰ ਰਾਸ਼ਨ, ਗਰੀਬਾਂ ਦਾ ਇਲਾਜ, ਜੋ ਕੁਛ ਹੈ ਉਹ ਅਖਾੜਿਆਂ ਵੱਲੋਂ ਚੱਲਦਾ ਰਹਿੰਦਾ।
ਖੂਨਦਾਨ ਕੈਂਪ ਵੀ ਲਗਾਏ ਜਾਂਦੇ ਨੇ?
ਸਾਡਾ ਹਸਪੀਟਲ ਹੀ ਚੱਲਦਾ ਮਹਾਰਾਜ, ਖੂਨਦਾਨ ਕੈਂਪ ਹੈ, ਉਸ ਤੋਂ ਬਾਅਦ ਅੱਖਾਂ ਦੇ ਕੈਂਪ ਹੈ। ਪਿਛਲੇ ਸਾਲ 'ਚ ਅਸੀਂ 2200 ਲੋਕਾਂ ਦੇ ਅੱਖਾਂ ਦੇ ਆਪਰੇਸ਼ਨ ਕਰਾ ਚੁੱਕੇ ਹਾਂ ਸ਼ੰਕਰ ਆਈ ਹਸਪੀਟਲ ਦੇ ਵਿੱਚ। ਤੇ ਉਸ ਤੋਂ ਇਲਾਵਾ ਹੁਣ ਜਿਸ ਤਰ੍ਹਾਂ ਹੜ੍ਹਾਂ ਦੀ ਮਾਰ ਹੈ ਤਾਂ ਅਸੀਂ ਸਕਿਨ ਦੇ ਡਾਕਟਰ, ਡਾਕਟਰ ਸਚਦੇਵਾ ਜੀ ਸਾਡੇ ਨਾਲ ਜੁਆਇੰਟ ਹੈ ਤੇ ਹਰ ਪਿੰਡ ਦੇ ਵਿੱਚ ਜਾ ਜਾ ਕੇ ਅਸੀਂ ਕੈਂਪ ਲਾਵਾਂਗੇ।
ਅੱਜ ਦੇ ਦਿਨ ਕੀ ਸੁਨੇਹਾ ਲੋਕਾਂ ਨੂੰ?
ਨੌਜਵਾਨ ਪੀੜ੍ਹੀ ਨੂੰ ਇਹ ਕਹਿਣਾ ਚਾਹਾਂਗੇ ਕਿ ਨਸ਼ਿਆਂ ਨੂੰ ਛੱਡੋ ਤੇ ਜਿੰਨਾ ਹੋ ਸਕਦਾ ਹੈ ਰੱਬ ਦਾ ਨਾਮ ਲਓ। ਜੇ ਤੁਸੀਂ ਕੋਈ ਚੰਗਾ ਕੰਮ ਵੀ ਕਰਦੇ ਹੋ, ਕਿਸੇ ਦੀ ਸੇਵਾ ਵੀ ਕਰਦੇ ਹੋ, ਉਹ ਵੀ ਗੁਰਬਾਣੀ ਦੇ ਬਰਾਬਰ ਹੀ ਹੈ, ਕਿਉਂਕਿ ਜੇ ਤੁਸੀਂ ਚੌਂਕੜਾ ਮਾਰ ਕੇ ਰੱਬ ਦਾ ਨਾਂ ਨਹੀਂ ਵੀ ਲੈ ਸਕਦੇ ਤਾਂ ਕਿਸੇ ਦੁਖੀ ਦੀ ਮਦਦ ਕਰ ਦਿਓ ਤਾਂ ਰੱਬ ਉਹਦੇ ਨਾਲ ਵੀ ਪ੍ਰਸੰਨ ਹੁੰਦਾ ਹੈ।
ਜਿਹੜੇ ਬੱਚੇ ਸਪੋਰਟਸ ਜਾਣਾ ਚਾਹੁੰਦੇ, ਕਿ ਉਹਨਾਂ ਦੀ ਮਦਦ ਕੀਤੀ ਜਾਂਦੀ ਹੈ?
ਸਾਡੇ ਕੋਲ ਤਾਂ ਜਿਹੜਾ ਵੀ ਮਹਾਰਾਜ ਕੋਈ ਵੀ ਫਰਿਆਦ ਲੈ ਕੇ ਆਉਂਦਾ ਤਾਂ ਅਸੀਂ ਉਹਦੀ ਮਦਦ ਕਰਦੇ ਹੀ ਹਾਂ। ਤੁਹਾਡੇ ਮੀਡੀਆ ਦੇ ਵਿੱਚ ਸਾਡੀਆਂ ਖਬਰਾਂ ਆਉਂਦੀਆਂ ਹੀ ਰਹਿੰਦੀਆਂ ਨੇ ਕਿ ਜਿਹੜਾ ਕੋਈ ਪੜ੍ਹਾਈ ਦਾ, ਬੱਚਿਆਂ ਦੀ ਫੀਸ ਭਰਨੀ ਉਹ ਵੀ ਭਰਦੇ ਹਾਂ, ਸਪੋਰਟਸ ਦਾ ਉਹਦਾ ਵੀ ਕਰਦੇ ਹਾਂ। ਜਿੰਨਾ ਪਰਮਾਤਮਾ ਨੇ ਦਿੱਤਾ ਉਸ ਸਮਰੱਥਾ ਦੇ ਹਿਸਾਬ ਨਾਲ ਕਰਦੇ ਰਹਿੰਦੇ ਹਾਂ।